ਗੇਟ ਖੋਲਾਂਗੇ।
ਨਸ਼ਿਆਂ ਤੇ ਠੱਲ ਪਾਉਣ ਦੇ ਲਈ ਜਿੱਥੇ ਪੰਜਾਬ ਪੁਲਿਸ ਇਸ ਵੇਲੇ ਮੁਸਤੈਦ ਨਜ਼ਰ ਆ ਰਹੀ ਹੈ ਤੇ ਨਸ਼ਿਆਂ ਦੇ ਖਿਲਾਫ ਜ਼ੀਰੋ ਟੋਲਰੈਂਸ ਦੀ ਨੀਤੀ ਅਪਣਾਈ ਜਾ ਰਹੀ ਹੈ, ਤੇ ਇਸੇ ਦਰਮਿਆਨ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪੁਲਿਸ ਦੇ ਵੱਲੋਂ ਆਪਰੇਸ਼ਨ ਕਾਸੋ ਦੇ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਵੇਖੋ ਕਿਵੇਂ ਤੜਕੇ ਹੀ ਪੁਲਿਸ ਮੁਲਾਜ਼ਮ ਘਰਾਂ ਦੇ ਵਿੱਚ ਵੜ ਜਾਂਦੇ ਨੇ ਤੇ ਕੱਲਾ-ਕੱਲਾ ਸਮਾਨ ਫਰੋਲ ਕੇ ਰੱਖ ਦਿੱਤਾ ਹੈ। ਘਰ ਦਾ ਹਰ ਇੱਕ ਸਮਾਨ ਚੈੱਕ ਕੀਤਾ ਗਿਆ। ਦਰਅਸਲ ਜਿੱਥੇ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਵਿੱਢੀ ਮੁਹਿੰਮ ਦੇ ਤਹਿਤ ਵੱਡੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ, ਤਾਂ ਤੜਕਸਾਰ ਹੀ ਸ਼ੱਕੀ ਘਰਾਂ ਦੇ ਵਿੱਚ ਪੁਲਿਸ ਦੇ ਵੱਲੋਂ ਛਾਪਾ ਮਾਰਿਆ ਗਿਆ, ਤਲਾਸ਼ੀ ਲਈ ਗਈ ਹੈ ਤੇ ਘਰ ਦਾ ਕੱਲਾ-ਕੱਲਾ ਸਮਾਨ ਇੱਥੇ ਪੁਲਿਸ ਦੇ ਵੱਲੋਂ ਖੋਲ ਕੇ ਚੈੱਕ ਕੀਤਾ ਗਿਆ। ਦਰਅਸਲ ਜਿੱਥੇ ਪੁਲਿਸ ਦੇ ਵੱਲੋਂ ਲੋਕਾਂ ਨੂੰ ਸੁਚੇਤ ਕੀਤਾ ਜਾ ਰਿਹਾ ਹੈ ਕਿ ਅਜਿਹੇ ਕਿਸੇ ਵੀ ਸ਼ਰਾਰਤੀ ਅਨਸਰ ਬਾਰੇ ਕੋਈ ਜਾਣਕਾਰੀ ਮਿਲਦੀ ਹੈ ਤਾਂ ਪੁਲਿਸ ਨੂੰ ਦਿੱਤੀ ਜਾਵੇ, ਉਧਰ ਪੁਲਿਸ ਜ਼ੀਰੋ ਟੋਲਰੈਂਸ ਦੀ ਨੀਤੀ ਅਪਣਾ ਰਹੀ ਹੈ। ਆਪਰੇਸ਼ਨ ਕਾਸੋ ਦੇ ਤਹਿਤ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਛਾਪੇ ਮਾਰੇ ਜਾ ਰਹੇ ਨੇ। ਤਾਂ ਵੇਖ ਲਓ ਕਿਵੇਂ ਇੱਥੇ ਪਿੰਡ ਦੇ ਵਿੱਚ ਕਈ ਘਰਾਂ ਦੇ ਵਿੱਚ ਪੁਲਿਸ ਨੇ ਛਾਪਾ ਮਾਰਿਆ। ਤੜਕਸਾਰ ਹੀ ਪੁਲਿਸ ਕਈ ਘਰਾਂ ਦੇ ਵਿੱਚ ਤਲਾਸ਼ੀ ਲੈਣ ਦੇ ਲਈ ਪਹੁੰਚ ਗਈ ਹੈ ਤੇ ਘਰ ਦਾ ਕੱਲਾ ਕੱਲਾ ਸਮਾਨ ਜਿਹੜਾ ਇੱਥੇ ਪੁਲਿਸ ਦੇ ਵੱਲੋਂ ਫਰੋਲ ਕੇ ਰੱਖ ਦਿੱਤਾ ਗਿਆ। ਦਰਅਸਲ ਨਸ਼ਿਆਂ ਦੇ ਖਿਲਾਫ ਪੁਲਿਸ ਦੇ ਵੱਲੋਂ ਆਪਰੇਸ਼ਨ ਚਲਾਏ ਜਾ ਰਹੇ ਨੇ। ਇਸੇ ਦਰਮਿਆਨ ਬਠਿੰਡਾ ਦੇ ਬੀੜਤਲਾ ਬਸਤੀ ਦੇ ਵਿੱਚ ਪੁਲਿਸ ਨੇ ਸਵੇਰੇ ਹੀ ਛਾਪਾ ਮਾਰ ਦਿੱਤਾ ਹੈ। ਕੱਲੇ ਕੱਲੇ ਘਰ ਦੀ ਤਲਾਸ਼ੀ ਲਈ ਹੈ, ਬਾਥਰੂਮ ਤੱਕ ਦੀ ਤਲਾਸ਼ੀ ਇੱਥੇ ਪੁਲਿਸ ਦੇ ਵੱਲੋਂ ਲਈ ਗਈ ਹੈ। ਦਰਅਸਲ ਜਿੱਥੇ ਵੱਡੇ ਜਿਹੜੇ ਅਧਿਕਾਰੀ ਨੇ ਉਹ ਵੀ ਮੌਕੇ ਤੇ ਮੌਜੂਦ ਰਹੇ ਨੇ। ਆਦੇਸ਼ ਜਿਹੜੇ ਡੀਜੀਪੀ ਪੰਜਾਬ, ਮੁੱਖ ਮੰਤਰੀ ਪੰਜਾਬ ਦੇ ਵੱਲੋਂ ਜਾਰੀ ਕੀਤੇ ਗਏ ਨੇ, ਤਾਂ ਇਸੇ ਦੇ ਤਹਿਤ ਵੱਖੋ ਵੱਖਰੀਆਂ ਥਾਵਾਂ ਤੇ ਉੱਚ ਅਧਿਕਾਰੀਆਂ ਦੀ ਅਗਵਾਈ ਦੇ ਵਿੱਚ ਰੇਡ ਕੀਤੀ ਜਾ ਰਹੀ ਹੈ। ਤਾਂ ਇਸੇ ਦਰਮਿਆਨ ਹੀ ਤੜਕੇ ਪੁਲਿਸ ਦੇ ਵੱਲੋਂ ਕਈ ਘਰਾਂ ਦੇ ਵਿੱਚ ਛਾਪਾ ਮਾਰ ਦਿੱਤਾ ਗਿਆ ਤੇ ਘਰ ਦਾ ਕੱਲਾ-ਕੱਲਾ ਸਮਾਨ ਚੈੱਕ ਕੀਤਾ ਗਿਆ।
ਸਾਡੇ ਪਿੰਡ ਦੇ ਵਿੱਚ ਕੋਈ ਬਰਾਤ ਹੀ ਨਹੀਂ, ਕਿਸੇ ਮੁੰਡੇ ਦੀ ਕਿਸੇ ਦੀ ਬਰਾਤ ਹੀ ਨਹੀਂ ਚੜ੍ਹੀ ਜੀ।
ਅੱਛਾ।
ਕਿਸੇ ਦਾ ਵਿਆਹ ਹੀ ਨਹੀਂ ਹੋਇਆ ਜੀ।
ਵਿਆਹ 'ਤੇ ਗਏ ਵੀ ਨਹੀਂ ਤੁਸੀਂ?
ਕਿੰਨਾ ਕਿੰਨਾ ਚਿਰ
ਕਿਸੇ ਦੇ ਵੀ ਕੋਈ ਹੋਇਆ ਹੀ ਨਹੀਂ, ਕੋਈ ਕਰਦਾ ਹੀ ਨਹੀਂ ਜੀ। ਆਦਾਂ ਹੋ ਗਏ ਜੀ ਪੰਜ ਪੰਜ ਛੇ ਸਾਲ ਹੋ ਗਏ ਜੀ।
ਹੂੰ
ਵੀ ਲੋਕ ਆਉਂਦੇ ਵੀ ਇੱਥੇ?
ਨਾ ਕੋਈ ਕਰਦਾ ਹੈ ਜੀ, ਨਾ ਕੋਈ ਘਰੋਂ ਇੱਥੇ ਹੁੰਦਾ ਹੈ ਜੀ ਕਿਸੇ ਦਾ।
ਹੂੰ
ਸਾਰੇ ਨਸ਼ੇੜੀ ਹੈ ਜੀ, ਸਾਰੇ ਮਰੀ ਜਾਂਦੇ ਆ ਜੀ।
ਹੂੰ
ਮੈਂ ਆਪ ਨਸ਼ਾ ਕਰਦਾ ਸੀ ਸਰ ਜੀ, ਆਹ ਦੇਖ ਲਓ ਜੀ ਮੇਰੇ ਹਾਲਾਤ ਦੇਖ ਲਓ ਜੀ। ਟੀਕੇ ਲਾਉਂਦਾ ਸੀਗਾ ਜੀ ਮੈਂ ਜੀ।
ਕਿਵੇਂ ਲੱਗਦਾ ਦੁਬਾਰਾ ਉਹੀ ਟਾਈਮ ਮੁੜਿਆ ਵੇ ਜਦੋਂ ਇੱਥੇ ਬਰਾਤਾਂ ਇੱਥੇ ਵੀ ਚੜ੍ਹਨ?
ਹਾਂ ਹਾਂ, ਇੱਥੇ ਵੀ ਚੜ੍ਹਨ ਜੀ, ਇੱਥੇ ਵੀ ਖੁਸ਼ੀਆਂ ਹੋਣ ਜੀ, ਜਿਵੇਂ ਨਾਲ ਦੇ ਪਿੰਡਾਂ 'ਚ ਹੁੰਦੀਆਂ ਜੀ।
ਹੂੰ
ਸਾਡੇ ਪਿੰਡ ਵਿਆਹ ਹੀ ਨਹੀਂ ਹੁੰਦਾ ਜੀ ਕਿਸੇ ਦਾ ਵੀ, ਕਿਸੇ ਦਾ ਕੋਈ ਨਾ ਕਰਦੇ ਆ ਜੀ।
ਹੂੰ ਹੂੰ ਲੋ
ਚ- ਘਰੋਂ ਦੂਸਰੇ ਦਿਨ ਹੀ ਅਗਲੇ ਦੀ ਘਰ ਵਾਲੀ ਭੱਜ ਜਾਂਦੀ ਹੈ ਜੀ।
ਇਹ ਕਿਵੇਂ ਖਤਮ ਹੋਊਗਾ? ਲੋਕ ਸਾਥ ਪੁਲਿਸ ਨੂੰ ਦੇਣਾ ਚਾਹੀਦਾ ਲੋਕਾਂ ਨੂੰ।
ਅਸੀਂ ਵੀ ਸਾਥ ਦੇਵਾਂਗੇ ਜੀ, ਜਿਵੇਂ ਮੁਲਾਜ਼ਮ ਆਉਂਦੇ ਆ ਜੀ, ਅਸੀਂ ਇਹਨਾਂ ਦਾ ਸਾਥ ਦਿੰਨੇ ਆ ਜੀ।
ਅੱਜ ਏਡੀਜੀਪੀ ਸਾਹਿਬ ਆਏ ਸੀ, ਉਹ ਉਹ ਕਹਿ ਗਏ ਵੀ ਲੋਕਾਂ ਲੋਕਾਂ ਦਾ ਸਾਥ ਚਾਹੀਦਾ, ਫਿਰ ਖਤਮ ਕਰ ਸਕਦੇ ਹਾਂ।
ਅਸੀਂ ਉਹਨਾਂ ਦਾ ਸਾਥ ਦੇਵਾਂਗੇ।
ਕੀ ਲੱਗਦਾ ਕੀ ਹੈ, ਉਹਨਾਂ ਨੂੰ ਇਤਲਾਹ ਮਿਲ ਜਾਂਦੀ ਹੈ ਜਿਸ ਤਰ੍ਹਾਂ?
ਹਾਂ ਜੀ, ਉਹਨਾਂ ਨੂੰ ਇਤਲਾਹ ਮਿਲਦੀ ਹੈ ਜੀ, ਉਹ ਆਉਂਦੇ ਆ ਜੀ, ਹਾਂ, ਫੜ ਕੇ ਵੀ ਲੈ ਕੇ ਜਾਂਦੇ ਆ। ਅਸੀਂ ਮੁਲਾਜ਼ਮਾਂ ਨੂੰ ਵੀ ਨਹੀਂ ਮਾੜਾ ਕਹਿੰਦੇ ਜੀ, ਉਹ ਵੀ ਆਉਂਦੇ ਆ, ਪਰ ਜਦੋਂ ਉਹ ਚਲੇ ਜਾਂਦੇ ਆ ਨਾ, ਉਸ ਤੋਂ ਬਾਅਦ ਜੀ ਮਤਲਬ ਦੋ ਕੁ ਘੰਟੇ ਬਾਅਦ ਫਿਰ ਲੋਕ ਇੱਥੇ ਉਵੇਂ ਹੀ ਲੱਗ ਜਾਂਦੇ ਆ ਜੀ। ਪਤਾ ਨਹੀਂ।
ਲੋਕ ਕਿਹੜੇ ਆਉਂਦੇ ਆ? ਬਾਹਰੋਂ ਪਿ- ਕਿ ਪਿੰਡਾਂ ਵਾਲੇ ਹੀ ਆਉਂਦੇ ਕਿ ਬਾਹਰੋਂ ਆਉਂਦੇ ਲੈਣ?
ਬਾਹਰੋਂ ਆਉਂਦੇ ਜੀ, ਬਠਿੰਡੇ ਤੋਂ ਆਉਂਦੇ। ਜਿਵੇਂ ਬਠਿੰਡੇ ਹੁਣ ਆਟੋ ਚਲਾਉਂਦੇ ਆ ਨਾ, ਆਟੋ ਰਿਕਸ਼ਾ ਚਲਾਉਂਦੇ ਆ। ਇੱਥੇ ਤੁਹਾਨੂੰ ਇੱਕ ਸਰ ਅਸੀਂ ਵੀਡੀਓ ਦੇਵਾਂਗੇ ਜੀ, ਚਾਰ ਪੰਜ ਦਿਨਾਂ ਬਾਅਦ ਤੁਸੀਂ ਲੈ ਲਿਓ ਸਾਡੇ ਤੋਂ ਵੀਡੀਓ। ਤੁਸੀਂ ਇੱਥੇ ਦੇਖੋਗੇ ਆਟੋ ਹੀ ਆਟੋ ਖੜੇ ਹੋਣਗੇ। ਜਿਵੇਂ ਹੁਣ ਇਸ ਟਾਈਮ ਇੱਥੇ ਮੁਲਾਜ਼ਮ ਖੜੇ ਆ ਨਾ, ਐਵੇਂ ਇੱਥੇ ਨਸ਼ੇੜੀ ਖੜੇ ਹੁੰਦੇ ਆ ਜੀ।
ਹਾਂਜੀ, ਅਸੀਂ ਤਾਂ ਸਹਿਯੋਗ ਪਹਿਲਾਂ ਤੋਂ ਦੇ ਰਹੇ ਹਾਂ।
ਹੂੰ
ਅਸੀਂ ਤਾਂ ਦੋ ਹਜ਼ਾਰ ਗਿਆਰਾਂ ਤੋਂ ਦੇ ਰਹੇ ਹਾਂ ਇਸ ਸਹਿਯੋਗ, ਰਮਾਣੇ ਵੇਲੇ ਦਾ ਜੀ। ਸਾਡੀ ਕਮੇਟੀ ਉਦੋਂ ਹੀ ਬਣੀ ਸੀ, ਉਦੋਂ ਵੀ ਬਿਲਕੁਲ ਵਧੀਆ ਰਹੇ ਹਾਂ ਅਸੀਂ, ਵਧੀਆ ਕੰਮ ਕਰਿਆ।
ਕਿੰਨੇ ਕੁ ਪੱਧਰ ਤੇ ਨਸ਼ਾ ਵਿਕਦਾ ਤੁਹਾਡੇ ਏਰੀਆ 'ਚ?
ਉਹਨਾਂ ਨੂੰ ਕੋਈ ਡਰ ਨਹੀਂ।
ਸਮਝ ਲਓ ਸੌ ਪਰਸੈਂਟ ਹੀ ਵਿਕਦਾ ਬਸ, ਨਸ਼ਾ ਚੱਲੀ ਜਾਂਦਾ, ਕੋਈ ਉਹ ਨਹੀਂ। ਬੁੜੀਆਂ ਲੇਡੀਜ਼ ਜ਼ਿਆਦਾ ਵੇਚਦੀਆਂ।
ਪੁਲਿਸ ਆਉਂਦੀ ਹੈ, ਫਿਰ ਮਿਲਦੇ ਨਹੀਂ ਬੰਦੇ ਉਹ?
ਨਾ, ਬੰਦੇ ਉਦੋਂ ਪੁਲਿਸ ਫੋਨ ਆ ਜਾਂਦੇ ਉਹਨਾਂ ਨੂੰ ਪਹਿਲਾਂ ਹੀ।
ਅੱਛਾ ਜੀ, ਕੀ ਲੱਗਦਾ ਕਿਸ ਦਾ ਹੱਥ ਹੋ ਸਕਦਾ ਇਹਦੇ 'ਚ?
ਅਸੀਂ ਤਾਂ ਇਹੀ ਕਹਿੰਦੇ ਵੀ ਪ੍ਰਸ਼ਾਸਨ ਦਾ, ਪੁਲਿਸ ਦਾ ਜ਼ਿਆਦਾ ਹੱਥ ਹੈ।
ਹੱਥ ਲੱਗਦਾ ਹੈਗਾ।
ਹਾਂਜੀ।
ਇਹ ਰਲ ਕੇ ਜਿਵੇਂ ਪੁਲਿਸ ਤੇ ਪਬਲਿਕ ਰਲ ਕੇ ਕਰਨ, ਫਿਰ ਹੋ ਸਕਦਾ ਖਤਮ?
ਹਾਂਜੀ ਹਾਂਜੀ, ਹੋ ਸਕਦਾ ਜੀ।
ਹੂੰ
ਤੇ ਸਾਥ ਦੇਣਾ ਚਾਹੀਦਾ ਪੁਲਿਸ ਦਾ। ਜਿਹੜੇ ਲੋਕ ਕਈ ਕਈ ਲੋਕ ਜਿਵੇਂ ਦੱਸ ਦਿੰਦੇ ਨੂੰ ਵੀ ਪੁਲਿਸ ਆ ਰਹੀ ਹੈ, ਉਹਨਾਂ ਨੂੰ ਤੁਸੀਂ ਕੀ ਕਹੋਗੇ?
ਹਾਂਜੀ, ਅਸੀਂ ਦੇਈ ਜਾਂਦੇ, ਦੇਵਾਂਗੇ ਜੀ ਸਾਥ। ਅਸੀਂ ਉਹਨਾਂ ਨੂੰ ਗਦਾਰ ਹੀ ਕਹਿੰਦੇ, ਗਦਾਰ ਲੋਕ ਹੈ, ਜਾਂ ਕੋਈ ਮੁਲਾਜ਼ਮ ਹੈ, ਚਾਹੇ ਕੋਈ ਆਮ ਬੰਦਾ ਹੈ।
ਟੀਮਾਂ ਬਣੀਆਂ ਹੋਈਆਂ ਜੀ,
ਵੀ ਲੋਕਾਂ ਦੇ ਬੱਚੇ ਸਾਡੇ ਹੁਣ ਇਸ ਟਾਈਮ ਵਧੀਆ ਸਾਡਾ ਕੰਮਕਾਰ ਸੀਗਾ ਸਾਡਾ, ਅਸੀਂ ਅੱਜ ਜ਼ੀਰੋ ਤੇ ਪਹੁੰਚ ਗਏ।
ਵੇਚਦੇ ਕਿਹੜੇ, ਨੌਜਵਾਨ ਹੈ ਕਿ ਜ਼ਿਆਦਾਤਰ ਵੱਡੇ?
ਨੌਜਵਾਨ ਵੀ ਹੈ, ਲੇਡੀਜ਼ ਜ਼ਿਆਦਾ ਹੈ।
ਲੇਡੀ ਜ਼ਿਆਦਾ।
ਲੇਡੀਜ਼ ਜ਼ਿਆਦਾ, ਨਾ ਪਤਾ ਲੱਗਦਾ ਨਾ ਕੁਛ। ਜਦੋਂ ਕਿ ਆ ਕੇ ਪ੍ਰਸ਼ਾਸਨ ਆ ਗਿਆ ਵੀ ਗਲੀਆਂ 'ਚ ਨਿਕਲ ਆਇਆ। ਹੁਣ ਇਸ ਟਾਈਮ ਜਿੰਨੀਆਂ ਵੇਚਣ ਵਾਲੀਆਂ ਉਹ ਸਾਰੀਆਂ ਗਲੀਆਂ 'ਚ ਖੜੀਆਂ।
ਸਰ, ਕਿਹਦੇ ਘਰੇ ਤਲਾਸ਼ੀ ਹੋ ਰਹੀ ਹੈ?
ਇਹ ਸੂਰਜ ਪੁੱਤਰ ਜਗੀਰ ਸਿੰਘ ਦਾ ਘਰ ਹੈ ਤੇ ਇਸ ਦੇ ਘਰ ਦੇ ਵਿੱਚ ਇੱਕ ਇਹ ਤੇ ਇਹਦਾ ਭਰਾ ਕਾਲੀ ਤੇ ਇਹਦੀ ਮਾਤਾ ਪ੍ਰੇਮੋ, ਤੇ ਇਹ ਜਿਹੜਾ ਸੂਰਜ ਆ, ਇਹਦੇ ਤੇ ਪੰਜ ਐਨਡੀਪੀਐਸ ਐਕਟ ਦੇ ਨਾਲ ਸੰਬੰਧਿਤ ਮੁਕੱਦਮੇ ਦਰਜ ਆ। ਤੇ ਇਹ ਹੁਣ ਜਦੋਂ ਦੀ ਆ ਅਸੀਂ ਕਾਸੋ ਪ੍ਰੋਗਰਾਮ ਦੇ ਅਧੀਨ ਪਿਛਲੇ ਇੱਕ ਹਫ਼ਤੇ ਤੋਂ ਅਸੀਂ ਸਖਤੀ ਦਾ ਦੌਰ ਚਲਾਇਆ ਤੇ ਇਹ ਆਪਣਾ ਜਿੰਦਾ ਲਾ ਕੇ ਇਹ ਘਰ ਤੋਂ ਦੌੜਿਆ ਹੋਇਆ। ਫਿਰ ਵੀ ਅਸੀਂ ਜਿਹੜੀ ਵੀ ਇਹਦੀ ਇਹਨੇ ਇਲੀਗਲ ਕੋਈ ਵੀ ਕਿਸੇ ਪ੍ਰਕਾਰ ਦੀ ਵੀ ਐਨਡੀਪੀਐਸ ਐਕਟ ਤੋਂ ਪ੍ਰਾਪਰਟੀ ਜਿਹੜੀ ਬਣਾਈ ਆ, ਸੂਈ ਤੋਂ ਲੈ ਕੇ ਜਹਾਜ਼ ਤੱਕ, ਉਹਦੀ ਅਸੀਂ ਵੈਲੂਏਸ਼ਨ ਕਰਕੇ ਇਹਨੂੰ ਅਸੀਂ ਉਹਦਾ ਫੋਰਫੀਚ ਕਰਾਵਾਂਗੇ। ਇਹਦਾ ਹੋ ਸਕਦਾ ਵੀ ਇਹਦਾ ਘਰ ਵੀ ਅਸੀਂ ਫੋਰਫੀਚ ਕਰਾਈਏ ਤੇ ਬਾਕੀ ਜਿਹੜੇ ਹੋਰ ਵੀ ਜਿਹੜੇ ਸਮਗਲਿੰਗ ਦੇ ਧੰਦੇ ਦੇ ਵਿੱਚ ਪਏ ਆ, ਸਾਰਿਆਂ ਨੂੰ ਸਾਡੇ ਵੱਲੋਂ ਇਹ ਵਾਰਨਿੰਗ ਆ ਵੀ ਆਪਦੇ ਇਸ ਕੰਮ ਤੋਂ ਬਾਜ਼ ਆ ਜਾਓ। ਤੇ ਧਾਰਾ ਐਨਡੀਪੀਐਸ ਐਕਟ ਦੀ ਧਾਰਾ ਅਠਾਹਠ ਦੇ ਅਧੀਨ ਉਹਨਾਂ ਨੇ ਜਿਹੜਾ ਨਸ਼ੇ ਦੀ ਜਿਹੜੀ ਇਲੀਗਲ ਕਮਾਈ ਤੋਂ ਜਿੰਨੇ ਵੀ ਸੂਈ ਤੋਂ ਲੈ ਕੇ ਜਹਾਜ਼ ਤੱਕ ਬਣਾਇਆ ਹੋਊਗਾ, ਉਹਨੂੰ ਫੋਰਫੀਚਰ ਕਰਵਾ ਕੇ ਉਹਦੀ ਆਮ ਲੋਕਾਂ ਦੇ ਵਿੱਚ ਉਹਦੀ ਨਿਲਾਮੀ ਕੀਤੀ ਜਾਊ।